G S T ਦੀ ਕਟੌਤੀ, ਦੁਕਾਨਦਾਰਾਂ ਨੂੰ ਸੇਲ ਦੁੱਗਣੀ ਹੋਣ ਦੀ ਉਮੀਦ ਤੇ ਗਾਹਕ ਵੀ ਧੜਾ ਧੜ ਕਰ ਰਹੇ ਹਨ ਇਲੈਕਟ੍ਰੋਨਿਕ ਸਮਾਨ ਦੀ ਬੁਕਿੰਗ। ਕੇਂਦਰ ਸਰਕਾਰ ਵੱਲੋਂ G S T ਦੀਆਂ ਦਰਾਂ ਵਿੱਚ ਦਸ ਫੀਸਦੀ ਕਟੌਤੀ ਕੀਤੀ ਗਈ ਹੈ, ਜਿਸ ਦਾ ਸਿੱਧਾ ਅਸਰ ਇਲੈਕਟ੍ਰੋਨਿਕਸ ਦੀਆਂ ਕੁਝ ਆਈਟਮਾਂ ਅਤੇ ਕਾਰਾਂ ਤੇ ਟੂ ਵੀਲਰ ਦੀਆਂ ਕੀਮਤਾਂ ਤੇ ਹੋਵੇਗਾ ਅਤੇ ਇਹ ਸਮਾਨ ਕਾਫੀ ਸਸਤਾ ਹੋ ਜਾਵੇਗਾ। ਹਾਲਾਂਕਿ G S T ਕਟੌਤੀ ਬਾਈ ਸਤੰਬਰ ਤੋਂ ਲਾਗੂ ਹੋਣ ਜਾ ਰਹੀ ਹੈ, ਪਰ ਇਲੈਕਟ੍ਰੋਨਿਕਸ ਦੇ ਸਮਾਨ ਦੀਆਂ ਉਤਪਾਦਕ ਕੰਪਨੀਆਂ ਇਸ ਕਟੌਤੀ ਤੋਂ ਉਤਸ਼ਾਹਿਤ ਹਨ ਅਤੇ ਇਲੈਕਟ੍ਰੋਨਿਕਸ ਅ, ਆਈਟਮਾਂ ਦੇ ਵਪਾਰੀ ਵੀ ਕੰਪਨੀਆਂ ਦੀਆਂ ਨਵੀਆਂ ਰੇਟਾਂ ਨੂੰ ਲੈ ਕੇ ਕਾਫੀ ਉਤਸ਼ਾਹਿਤ ਦਿਖਾਈ ਦੇ ਰਹੇ ਹਨ, ਜਿਨ੍ਹਾਂ ਅਨੁਸਾਰ ਏਸੀ, L C D, ਸਿਲਾਈ ਮਸ਼ੀਨ, ਮਾਰਕੀਟ ਵਿੱਚ ਨਵੀਂ ਆਈ ਭਾਂਡੇ ਧੋਣ ਵਾਲੀ ਮਸ਼ੀਨ ਆਦਿ ਇਲੈਕਟ੍ਰੋਨਿਕਸ ਦੀਆਂ ਆਈਟਮਾਂ ਬੇਹੱਦ ਸਸਤੀਆਂ ਹੋ ਜਾਣਗੀਆਂ। ਇਹਨਾਂ ਚੀਜ਼ਾਂ ਦੇ ਦਸ ਫੀਸਦੀ G S T ਤਾਂ ਘਟੀ ਹੀ ਹੈ, ਨਾਲ ਹੀ ਦੀਵਾਲੀ ਤੇ ਜਿਹੜੀਆਂ ਕੰਪਨੀਆਂ ਵੱਲੋਂ ਰਿਆਇਤਾਂ ਅਤੇ ਸਕੀਮਾਂ ਮਿਲਦੀਆਂ, ਉਹ ਵਕਤ ਤੋਂ ਪਹਿਲਾਂ ਮਿਲਣਗੀਆਂ। ਇਸ ਨਾਲ ਮੰਦੀ ਦੇ ਦੌਰ ਤੋਂ ਗੁਜ਼ਰ ਰਹੀ ਇਲੈਕਟ੍ਰੋਨਿਕਸ ਮਾਰਕੀਟ ਮੁੜ ਤੋਂ ਗੁਲਜ਼ਾਰ ਹੋਣ ਦੀ ਉਮੀਦ ਹੈ।
ਸਾਰੇ ਅਹ, ਕੇਂਦਰ ਸਰਕਾਰ ਨੇ ਜਿਹੜੀ G S T 'ਚ ਕਮੀ ਕੀਤੀ ਹੈ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ L E D ਜਾਂ A C ਖਰੀਦਦਾ, ਉਹਨੂੰ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਦਾ ਤੇ ਮੈਕਸਿਮਮ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਬੈਨੀਫਿਟ ਮਿਲੇਗਾ। ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ ਬਾਈ ਤਰੀਕ ਨੂੰ ਨਵਰਾਤਰਿਆਂ ਤੋਂ ਵੱਧ ਤੋਂ ਵੱਧ ਪਰਚੇਜ਼ ਕਰੋ ਤੇ ਜਿਹੜਾ ਸਰਕਾਰ ਨੇ G S T ਦਾ ਬੈਨੀਫਿਟ ਦਿੱਤਾ ਵਾ, ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਲ ਅਹ, ਨਵਰਾਤਰਿਆਂ ਦੇ ਬੈਨੀਫਿਟ ਦਿੱਤਾ ਵਾ, ਉਹ ਪੂਰਾ ਪੂਰਾ ਅਵੇਲ ਕਰੋ ਤੇ ਵੱਧ ਤੋਂ ਵੱਧ ਬੈਨੀਫਿਟ ਉਠਾਓ। ਗ੍ਰਾਹਕਾਂ ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਘਟੇ ਤੇ ਉਹਦੀ ਸੇਲ ਵੱਧਦੀ ਵੱਧਦੀ ਹੈ, ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ। ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ ਤਰਤਾਲੀ ਵਾਲਾ ਉਹ ਪੰਜਾਹ ਤੇ ਚਲੇ ਜਾਏਗਾ। ਜੇ L E D ਦੀ ਗੱਲ ਕਰੀਏ ਤੇ ਪੰਜਾਹ ਵਾਲਾ ਪਚਵੰਜਾ ਤੇ ਚਲਾ ਜਾਏਗਾ। ਇੱਕ ਸਾਈਜ਼ ਜਿਹੜਾ ਉਹ ਸਟੈਪ ਅਪ ਕਰ ਲੇਗਾ, ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ। ਜਿਹੜਾ ਛੋਟੀ L E D ਲੈਣ ਆਇਆ, ਉਹ ਵੀ ਵੱਡੀ ਲੈ ਕੇ ਜਾਵੇਗਾ।
ਪੰਜਾਹ ਪਰਸੈਂਟ ਤੋਂ ਵੱਧ ਪਿਛਲੇ ਸਾਲਾਂ ਨਾਲੋਂ ਬੂਸਟ ਕਰੇਗੀ। ਇਹ ਸਾਡਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾ ਆਈਡੀਆ। ਉਹ ਦੀਵਾਲੀ ਫੈਸਟੀਵਲ ਦੀਆਂ ਜਿਹੜੀਆਂ ਸਕੀਮਾਂ ਸਕੀਮਾਂ ਨੇ, ਉਹ ਹਰ ਸਾਲ ਆਉਂਦੀਆਂ ਨੇ, ਉਹ ਐਜ਼ it is ਰਹਿਣੀਆਂ ਨੇ। G S T ਦੀ ਜਿਹੜੀ ਆਫਰ ਆ, ਉਹ ਐਕਸਟਰਾ ਵਾ, ਅੱਠ ਤੋਂ ਦਸ ਪਰਸੈਂਟ ਦਾ ਬੈਨੀਫਿਟ ਮਿਲਣਾ ਕਸਟਮਰ ਨੂੰ, ਕੋਈ ਵੀ ਉਹ ਪ੍ਰੋਡਕਟ ਖਰੀਦਦਾ, ਚਾਹੇ ਉਹ ਏਸੀ ਆ, ਚਾਹੇ ਉਹ L E D ਆ, ਚਾਹੇ ਉਹ ਡਿਸ਼ ਵਾਸ਼ਰ ਆ, ਚਾਹੇ ਉਹ ਸਿਲਾਈ ਮਸ਼ੀਨ ਆ। ਪੂਰੀ ਸੌ ਪਰਸੈਂਟ ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣਗੀਆਂ। ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਦਾ ਵਾਂ ਦੀਵਾਲੀ ਦੀਆਂ ਵੀ, ਤੇ ਨਾਲ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵੱਧ ਤੋਂ ਵੱਧ ਬੈਨੀਫਿਟ ਲਓ।